ਦੇ ਜ਼ਿਲ੍ਹਾ ਦੇ ਅਧਿਅਕਸ਼ ਰਜਨੀਸ਼ ਧੀਮਾਨ ਜੀ, ਉਪਾਧਿਅਕਸ਼ ਯਸ਼ਪਾਲ ਜਗੋਤਰਾ ਜੀ, ਪੰਕਜ ਜੀ, ਨਵਲ ਜੈਨ ਜੀ, ਆਪਣੇ ਕੌਸ਼ਲ ਜੀ, ਸਤੀਸ਼ ਜੀ ਤੇ ਬੇਦੀ ਸਾਹਿਬ ਤੇ ਪਿਆਰੇ ਸਾਥੀਓ, ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਕੱਟੜ ਇਮਾਨਦਾਰ, ਤਥਾਕਥਿਤ ਕੱਟੜ ਇਮਾਨਦਾਰ ਸਰਕਾਰ ਜਿਹੜੀ ਹੈਗੀ ਹੈ, ਉਹ ਰਾਜ ਕਰਦੀ ਪਈ ਹੈ, ਜਿਹੜੇ ਕਿ ਆਪਣੇ ਆਪ ਨੂੰ ਕਹਿੰਦੇ ਨੇ। ਲੇਕਿਨ ਕਿਸ ਹੱਦ ਤੱਕ ਬੇਈਮਾਨੀ ਕੀਤੀ ਜਾ ਸਕਦੀ ਹੈ, ਕਿਸ ਤਰੀਕੇ ਨਾਲ ਲੋਕਾਂ ਦੀ ਜਾਨ ਮਾਲ ਨਾਲ ਖੇਡਿਆ ਜਾ ਸਕਦਾ ਹੈ, ਇਹਦਾ ਜਿੰਦਾ ਜਾਗਦਾ ਉਦਾਹਰਨ ਉਸ ਭ੍ਰਸ਼ਟਾਚਾਰ ਦਾ ਅੱਜ ਆਪ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਜਾ ਰਹੇ ਹਾਂ। ਅਸੀਂ ਸਾਰੇ ਜਾਣਦੇ ਹਾਂ ਕਿ ਆਂਗਣਵਾੜੀ ਦੇ ਥਰੂ ਸੈਂਟਰ ਦੀ ਜਿਹੜੀ ਸਕੀਮ ਹੈਗੀ ਹੈ nutritious supplement programme, supplementary nutrition programme, ਜਿਹੜੀ ਕਿ ਇੰਟੀਗ੍ਰੇਟਿਡ ਚਾਈਲਡ ਡਿਵੈਲਪਮੈਂਟ ਸਕੀਮ ਦੇ ਤਹਿਤ ਆਂਦੀ ਹੈ, ਉਹਦੇ ਵਿੱਚ ਕੇਂਦਰ ਫੰਡ ਕਰਦਾ ਹੈ ਔਰ ਸਟੇਟ ਗਵਰਨਮੈਂਟ ਆਂਗਣਵਾੜੀ ਦੇ ਥਰੂ ਜਿਹੜਾ ਹੈਗਾ ਵਾ ਸਾਡੀਆਂ ਜਿਹੜੀਆਂ ਗਰਭਵਤੀ ਮਹਿਲਾਵਾਂ ਹੁੰਦੀਆਂ ਨੇ ਜਾਂ ਜਿਹੜੇ ਬੱਚੇ ਜਦ ਤੱਕ ਦੁੱਧ ਪੀਂਦੇ ਨੇ ਔਰ 6 ਸਾਲ ਤੱਕ ਦੇ ਬੱਚਿਆਂ ਨੂੰ ਉਸ ਵਾਸਤੇ ਪੌਸ਼ਟਿਕ ਆਹਾਰ ਦੇਣ ਦਾ ਜਿਹੜਾ ਕੰਮ ਹੈ, ਉਹ ਇਸ ਸਕੀਮ ਦੇ ਵਿੱਚ ਹੁੰਦਾ ਹੈਗਾ, ਜਿਹਦੇ ਵਿੱਚ ਪੰਜੀਰੀ, ਸਵੀਟ ਦਲੀਆ, ਨਮਕੀਨ ਦਲੀਆ, ਖਿਚੜੀ, ਨਮਕੀਨ ਮੁਰਮੁਰੇ, ਇਸ ਤਰ੍ਹਾਂ ਦੀਆਂ ਇਹ ਪੰਜ ਛੇ ਆਈਟਮਸ ਜਿਹੜੀਆਂ ਹੈਗੀਆਂ ਨੇ, ਉਹ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ। ਔਰ ਇਹ ਸਾਰਾ ਕੰਮ ਜਿਹੜਾ ਹੈਗਾ ਆਂਗਣਵਾੜੀ ਦੇ ਮਾਧਿਅਮ ਨਾਲ ਹੁੰਦਾ। ਆਪਾਂ ਸਮਝ ਸਕਦੇ ਹਾਂ ਕਿ ਜਿਸ ਪਰਪਸ ਲਈ ਆਇਆ, ਗਰਭਵਤੀ ਮਹਿਲਾਵਾਂ ਦਾ ਹੋਵੇ ਜਾਂ ਜਿਹੜੀਆਂ ਮਾਵਾਂ ਬੱਚਿਆਂ ਨੂੰ ਦੁੱਧ ਪਿਆਉਂਦੀਆਂ ਨੇ ਜਾਂ 6 ਸਾਲ ਤੋਂ ਘੱਟ ਉਮਰ ਦੇ ਬੱਚੇ, ਉਹ ਕਿੰਨੇ ਕੁ ਸੈਂਸਿਟਿਵ ਸਟੇਜ ਤੋਂ ਗੁਜ਼ਰਦੇ ਹੁੰਦੇ ਉਸ ਵੇਲੇ। ਲੇਕਿਨ ਸਾਡੀ ਪੰਜਾਬ ਦੀ ਸਰਕਾਰ ਪੌਸ਼ਟਿਕ ਆਹਾਰ ਦੇ ਰੂਪ ਦੇ ਵਿੱਚ ਜ਼ਹਿਰ ਪਰੋਸ ਰਹੀ ਹੈ। ਮੈਂ ਆਪ ਜੀ ਦੇ ਨਾਲ ਕੁਝ ਉਹਦੀਆਂ ਫੋਟੋਗ੍ਰਾਫਸ ਸਾਂਝੀਆਂ ਕਰ ਦਿਖਾ ਰਿਹਾ ਤੁਹਾਨੂੰ ਕਿ ਕੀ ਕੁਝ ਪਰੋਸਦੀ ਹੈ ਉਹ। ਆ ਤੁਹਾਡੇ ਸਾਹਮਣੇ ਹੈ ਜੀ, ਉਰਲੀ ਲੱਗਾ ਹੋਇਆ। ਨੈਕਸਟ, ਇਹ ਵੀਡੀਓ ਹੈ, ਇਹ ਇੱਕ ਆ ਗਈ। ਆ ਵੇਖੋ ਕਿਵੇਂ ਉਰਲੀ ਲੱਗੀ ਹੈ ਉਹਨਾਂ 'ਚ। ਇਹ ਫੋਟੋਜ਼ ਹੈਗੀਆਂ ਨੇ ਰਈਏ ਦੀਆਂ, ਰਈਆ ਦੇ ਵਿੱਚ ਇਹ ਪਾਇਆ ਗਿਆ। ਇਸ ਦੇ ਬਾਅਦ ਆ ਵੀਡੀਓਜ਼ ਤੁਹਾਡੇ ਸਾਹਮਣੇ ਮੈਂ ਪਲੇ ਕਰ ਰਿਹਾ, ਜਿਹੜੀ ਕਿ ਆਂਗਣਵਾੜੀ ਭੈਣਾਂ ਨੇ ਖੁਦ ਬਣਾ ਕੇ ਇਹ ਪਾਈਆਂ ਨੇ। ਆਵਾਜ਼ ਕਰੋ ਜੀ।
ਮੈਂ ਵੀ ਸੀਐਮ ਸਾਹਿਬ ਤੋਂ ਇਹ ਸਵਾਲ ਪੁੱਛਦੀ ਹਾਂ ਵੀ ਜਿਹੜੀ ਉਹਨਾਂ ਦੀ ਬੱਚੀ ਨਵੀਂ ਜੰਮੀ ਹੈ, ਉਹਨੂੰ ਇਹ ਖਾਣਾ ਦੇ ਸਕਦੇ ਆ ਉਹ? ਜੇ ਤਾਂ ਉਹ ਦੇ ਸਕਦੇ ਆ ਤਾਂ ਮੈਂ ਆਪਣੇ ਬੱਚਿਆਂ ਪਰੋਸਣ ਵਾਸਤੇ ਤਿਆਰ ਹੈ ਜਾਂ ਗੁਰਪ੍ਰੀਤ ਮੈਡਮ ਨੂੰ ਦੇ ਕੇ ਦੇਖ ਲੈਣ ਵੀ ਜੇ ਉਹ ਖਾਣਗੇ, ਪਰ ਮੈਮ, ਮੈਂ ਆਪਣੇ ਬੱਚਿਆਂ ਨੂੰ ਇਹ ਜ਼ਹਿਰ ਨਹੀਂ ਦੇਣਾ ਹੈਗਾ। ਅੱਜ ਮੈਂ ਵੀ
ਇਸੇ ਤਰੀਕੇ ਨਾਲ ਦੂਸਰੀ ਵੀ।
ਆਪਾਂ ਨਾ ਸਾਊਂਡ ਦੇ ਲਓ, ਉਹ ਨੇੜੇ ਕਰ ਲਓ ਨਾ ਮਾਈਕ।
ਇਹ ਬੰਦ ਪੈਕੇਟ ਖੋਲ੍ਹਿਆ ਜਿਹੜਾ ਤੁਹਾਡੇ ਸਾਹਮਣੇ, ਬੰਦ ਪੈਕੇਟ ਜਿਹੜਾ ਹੈਗਾ, ਸੀਲਡ ਬੰਦ ਪੈਕੇਟ ਜਿਹੜਾ ਹੈਗਾ, ਉਹ ਖੋਲ੍ਹਿਆ ਔਰ ਉਹਦੇ 'ਚ ਕੀ ਮਿਲਿਆ ਹੈਗਾ, ਇਹ ਆਪਾਂ ਸਾਰੇ ਦੇਖ ਸਕਦੇ ਹਾਂ।
ਨੇੜੇ ਚੱਕ ਲਿਓ ਉਹਨੂੰ। ਨੇੜੇ
ਮੈਂ ਦੱਸ ਨਹੀਂ, ਇਹ ਦਿਖਾਣਾ ਜ਼ਰੂਰੀ ਸੀਗਾ।
ਉਹ ਯਾਰ, ਉਹਨੂੰ ਨੇੜੇ ਚੱਕ ਲਿਓ।
ਚਲੋ ਕੋਈ ਨਹੀਂ, ਹੋ ਗਿਆ। ਆ ਦੇਖੋ ਜੀ, ਹੁਣ ਹਾਲਤ ਇਹ ਹੋ ਗਈ ਕਿ ਜਿਹੜੀ ਆਂਗਣਵਾੜੀ ਭੈਣਾਂ ਨੇ, ਤੁਸੀਂ ਵੀਡੀਓ 'ਚ ਦੇਖਿਆ ਕਿ ਇਹੋ ਜਿਹਾ ਭੋਜਨ ਪਰੋਸਣ ਤੋਂ ਮਨਾ ਕੀਤਾ, ਉਹਨਾਂ ਨੂੰ ਸਸਪੈਂਡ ਕਰਤਾ। ਔਰ ਰਈਏ ਦੇ ਸੀਡੀਪੀਓ ਵਿਕਰਮਜੀਤ ਨੇ, ਇਹ ਹਰ ਮਹੀਨੇ ਉਹਨਾਂ ਕੋਲੋਂ ਸਰਟੀਫਿਕੇਟ ਲੈਂਦੇ ਨੇ ਸੀਡੀਪੀਓ ਕੋਲੋਂ ਕਿ ਜਿਹੜਾ ਰਾਸ਼ਨ ਆਇਆ ਉਹ ਬੜਾ ਸਵਾਦਿਸ਼ਟ ਸੀਗਾ, ਪਰਫੈਕਟ ਸੀਗਾ, ਪੌਸ਼ਟਿਕ ਸੀਗਾ। ਇਹਦਾ ਸਰਟੀਫਿਕੇਟ ਹਰ ਮਹੀਨੇ ਸੀਡੀਪੀਓਜ਼ ਨੂੰ ਦੇਣਾ ਪੈਂਦਾ ਸਰਕਾਰ ਨੂੰ। ਜਦੋਂ ਉਹਦੇ ਹਲਕੇ ਦੇ ਵਿੱਚ, ਉਹਦੇ ਜੁਰਿਸਡਿਕਸ਼ਨ ਦੇ ਵਿੱਚ ਇਸ ਤਰ੍ਹਾਂ ਦਾ ਆਇਆ ਰਈਏ ਵਾਲਾ, ਤੇ ਉਹਨਾਂ ਨੇ ਰਿਫਿਊਜ਼ ਕਰਤਾ ਕਿ ਮੈਂ ਆਲ is well the certificate ਨਹੀਂ ਦਿਆਂਗਾ। ਇਹਨਾਂ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਕਿੱਥੇ ਤੇ ਜਿਹੜੀਆਂ ਫਰਮਾਂ ਇਸ ਤਰ੍ਹਾਂ ਦਾ ਭੋਜਨ ਸਪਲਾਈ ਕਰ ਰਹੀਆਂ ਨੇ, ਉਹਨਾਂ ਨੂੰ ਐਕਸ਼ਨ ਕਰਨਾ ਚਾਹੀਦਾ ਹੈ। ਉਹਨਾਂ ਨੂੰ ਐਕਸ਼ਨ ਕਰਨ ਦੀ ਬਜਾਏ ਜਿਹੜੇ ਆਫੀਸਰਸ ਨੇ ਇਹੋ ਜਿਹਾ ਭੋਜਨ ਪਰੋਸਣ ਤੋਂ ਆਬਜੈਕਟ ਕੀਤਾ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਪੈਮਾਨੇ ਦੇ ਉੱਤੇ ਇਹ ਭ੍ਰਸ਼ਟਾਚਾਰ ਚੱਲ ਰਿਹਾ। ਇਹ ਜਿਹੜਾ ਹੁਣ ਤਾਂ ਨਹੀਂ ਹੈਗਾ, ਸਕੀਮ ਬਹੁਤ ਪੁਰਾਣੀ ਹੈ ਔਰ ਪਿਛਲੇ 25-30 ਸਾਲਾਂ ਤੋਂ ਵੇਰਕਾ, ਆਪਾਂ ਸਾਰੇ ਜਾਣਦੇ ਹਾਂ, this is a cooperative with government nominees, ਇੱਕ ਤਰ੍ਹਾਂ ਦੀ ਸਰਕਾਰੀ ਕੋਆਪਰੇਟਿਵ ਕਹਿ ਸਕਦੇ ਹਾਂ। ਪਿਛਲੇ 25-30 ਸਾਲਾਂ ਤੋਂ ਉਹ ਫੂਡ ਪ੍ਰੋਡਕਟਸ, ਪੰਜੀਰੀ ਵਗੈਰਾ ਸਪਲਾਈ ਕਰ ਰਹੀ ਸੀ। ਉਸਨੇ ਆਪਣੇ ਪੰਜ ਪਲਾਂਟਸ ਜਿਹੜੇ ਹੈਗੇ ਨੇ ਸਿਰਫ, ਕਿਉਂਕਿ ਜਦੋਂ ਉਹਦੇ ਕੋਲ ਕੰਟਰੈਕਟ ਆਇਆ ਤੇ ਪੰਜੀਰੀ ਦਾ ਇੱਕ ਸਪੈਸ਼ਲਾਈਜ਼ਡ ਪਲਾਂਟ ਹੁੰਦਾ ਹੈ। ਬਠਿੰਡਾ, ਸੰਗਰੂਰ, ਅੰਮ੍ਰਿਤਸਰ, ਗੁਰਦਾਸਪੁਰ ਔਰ ਜਲੰਧਰ, ਉਹਨੇ ਪੰਜ ਪਲਾਂਟਸ ਪੰਜੀਰੀ ਦੇ ਲਗਾਏ ਇਸੇ ਕੰਮ ਲਈ। ਬਠਿੰਡਾ, ਸੰਗਰੂਰ, ਅੰਮ੍ਰਿਤਸਰ, ਗੁਰਦਾਸਪੁਰ ਤੇ ਜਲੰਧਰ, ਪੰਜ ਪੰਜੀਰੀ ਬਣਾਉਣ ਵਾਸਤੇ, ਕਿਉਂਕਿ ਸਪਲਾਈ ਸਰਕਾਰ ਨੂੰ ਦੇਣੀ ਸੀ, ਪੰਜ ਪਲਾਂਟ ਸਪੈਸ਼ਲੀ ਵੇਰਕਾ ਨੇ ਇਹਦੇ ਵਾਸਤੇ ਸਟੈਬਲਿਸ਼ ਕੀਤੇ। ਜਦੋਂ ਇਹ ਸਰਕਾਰ ਆਈ, ਇਹਨਾਂ ਨੇ ਵੇਰਕਾ ਦਾ ਕੰਟਰੈਕਟ ਕੈਂਸਲ ਕਰ ਦਿੱਤਾ ਔਰ ਮਾਰਕਫੈਡ ਨੂੰ ਦਿੱਤਾ। ਅਸੀਂ ਸਾਰੇ ਜਾਣਦੇ ਹਾਂ ਕਿ ਮਾਰਕਫੈਡ is state government the marketing company ਹੈ, ਮੈਨੂਫੈਕਚਰਿੰਗ ਕਾਰਪੋਰੇਸ਼ਨ ਨਹੀਂ ਹੈਗੀ। ਔਰ ਮਾਰਕਫੈਡ ਨੇ ਕੀ ਕੀਤਾ? ਅੱਗੋਂ ਪ੍ਰਾਈਵੇਟ ਪਲੇਅਰਸ ਨੂੰ ਟੈਂਡਰ ਕਰ ਦਿੱਤਾ। ਗਵਰਨਮੈਂਟ ਦੀ ਕਾਰਪੋਰੇਸ਼ਨ ਜਿਹੜੀ ਮਾਲ ਸਪਲਾਈ ਕਰਦੀ ਸੀ, ਉਹਨੂੰ ਖਤਮ ਕੀਤਾ ਔਰ ਮਾਰਕਫੈਡ ਦੇ ਥਰੂ ਪ੍ਰਾਈਵੇਟ ਪਰਸਨਸ ਨੂੰ ਐਂਟਰ ਕਰਾਇਆ ਇਹਦੇ 'ਚ। ਔਰ ਉਹਦੇ ਵਾਸਤੇ ਜਿਹੜੇ ਟੈਂਡਰਸ ਫਲੋਟ ਕੀਤੇ ਗਏ, ਮੈਂ ਤੁਹਾਨੂੰ ਕਿਆ ਯਾਰ, ਇਹ ਕਿਆ ਰਹਾ? ਹਾਂ, ਟੈਂਡਰਸ ਜਿਹੜੇ ਫਲੋਟ ਕੀਤੇ ਗਏ, ਪਹਿਲਾ ਟੈਂਡਰ ਫਲੋਟ ਕੀਤਾ ਗਿਆ ਔਰ ਉਹਦੇ ਵਿੱਚ ਕੁਝ ਟਰਮਸ ਐਂਡ ਕੰਡੀਸ਼ਨਸ ਰੱਖੀਆਂ ਗਈਆਂ। Second, next page, next page. ਤੁਸੀਂ ਇਹ ਦੇਖੋ, he should have minimum turnover of 10 crore rupees and 20 metric ton daily ਦੀ ਉਹਦੀ ਪ੍ਰੋਡਕਸ਼ਨ ਦੀ ਕਪੈਸਿਟੀ ਹੋਣੀ ਚਾਹੀਦੀ ਹੈ। ਇਹ ਟੈਂਡਰ ਪਹਿਲਾਂ ਫਲੋਟ ਹੋਇਆ। ਮੈਂ ਇਹਦੀ ਡੇਟ ਵੀ ਉੱਪਰ ਲਿਖੀ, ਪਹਿਲੇ page ਮੈਂ ਦੇ ਦਿੰਦਾ। 30/6/23 ਦਾ ਜੀ ਇਹ। ਹੁਣ ਹੋਇਆ ਕੀ ਕਿ ਇਹਦੇ ਚ ਉਹਨਾਂ ਦੇ ਚਹੇਤੇ ਤਾਂ ਆਏ ਨਾ, ਇਹ ਟੈਂਡਰ ਕੈਂਸਲ ਕਰਕੇ ਫਰੈਸ਼ ਟੈਂਡਰ ਕੀਤਾ ਗਿਆ। ਹਜੇ ਫਿਰ ਬਸ। ਔਰ ਉਹਦੇ ਵਿੱਚ ਜਿਹੜੀਆਂ ਹੈਗੀਆਂ ਨੇ, ਇਹ ਜਿਹੜੀਆਂ ਇਸ ਵੇਲੇ ਦੀ ਕਰੰਟ ਉਹਨਾਂ ਦੇ ਚਹੇਤੀਆਂ ਫਰਮਾਂ ਹੈਗੀਆਂ ਨੇ, ਉਹ ਉਹਨਾਂ ਨੇ ਅਪਲਾਈ ਕੀਤਾ। ਉਹਦੇ ਅੱਗੇ ਡਿਟੇਲਸ ਮੈਂ ਤੁਹਾਨੂੰ ਬਾਅਦ ਸ਼ੇਅਰ ਕਰਦਾ। ਹੁਣ ਮਜ਼ੇਦਾਰ ਗੱਲ ਕੀ ਹੈ? Supreme Court, next, food and ਜਿਹੜੀ ਸਾਡੀ Ministry of Women and Child Development ਹੈਗੀ ਹੈ ਸੈਂਟਰ ਗਵਰਨਮੈਂਟ ਦੀ, ਜਿਹੜੀ ਕਿ ਇਸ ਸਕੀਮ ਨੂੰ ਚਲਾਉਂਦੀ ਹੈ, 27 ਜੂਨ 2019 ਨੂੰ ਉਹਨੇ ਇੱਕ ਲੈਟਰ ਕੱਢੀ ਹੋਈ ਹੈ ਕਿ ਜਿਹੜੀਆਂ ਵੀ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਇਹਦੇ ਵਿੱਚ ਹੈਗੀਆਂ ਨੇ, ਉਹਨਾਂ ਨੂੰ ਇਨ ਟੋਟੋ ਜਿਹੜਾ ਹੈਗਾ ਵਾ ਫੋਲੋ ਕੀਤਾ ਜਾਵੇ। ਔਰ ਸੁਪਰੀਮ ਕੋਰਟ ਦੀਆਂ ਕੀ ਗਾਈਡਲਾਈਨਸ ਨੇ, ਤੁਸੀਂ ਆਪ ਪੜ੍ਹ ਸਕਦੇ ਹੋ। 2004 ਦੇ ਵਿੱਚ, ਫਿਰ ਉਹਦੇ ਬਾਅਦ ਜਿਹੜਾ ਹੈਗਾ ਵਾ 2006, 2009, 2011 ਦੇ ਵਿੱਚ ਸੁਪਰੀਮ ਕੋਰਟ ਨੇ ਰੀਇਟਰੇਟ ਕੀਤਾ ਕਿ contractor shall not be used to supply of nutritions in Anganwadi, preferably ICDS, ਜਿਹੜੀ ਮੈਂ ਇੰਟੀਗ੍ਰੇਟਿਡ ਚਾਈਲਡ ਡਿਵੈਲਪਮੈਂਟ ਸਕੀਮ ਕਹੀ ਹੈ, funds by making use of village community centers, help groups ਜਾਂ ਇਹਨਾਂ ਦੀ ਸਹਾਇਤਾ ਦੇ ਨਾਲ ਹੀ ਇਸ ਨੂੰ ਚਲਾਉਣਾ ਹੈ। This is a clear violation of Supreme Court guidelines and directions of the central government which is sponsoring the scheme.
ਔਰ ਮਜ਼ੇਦਾਰ ਗੱਲ ਜਿਹੜੀ ਹੋਰ ਤੁਹਾਡੇ ਸਾਹਮਣੇ ਆਏਗੀ ਕਿ ਇਹ ਟੈਂਡਰ ਅਵਾਰਡ ਹੋਏ Chandigarh Sweets, Interlink Food Private Limited, MP Agrotonics Limited and Prakash Masala. ਔਰ ਇਹਨਾਂ ਨੇ ਕਿਸ ਤਰ੍ਹਾਂ ਦੀ ਮਿਲੀ ਭਗਤ ਕੀਤੀ, ਉਹ ਮੈਂ ਤੁਹਾਨੂੰ ਬਾਅਦ 'ਚ ਦੱਸਦਾ। ਉਸ ਤੋਂ ਪਹਿਲਾਂ ਮੈਂ ਇਹ ਦੱਸ ਦਿਆਂ ਕਿ ਇੰਟਰਲਿੰਕ, ਤੁਸੀਂ ਇਹ ਦੇਖੋ ਜੀ, ਐਡਰੈਸ ਪੜ੍ਹ ਸਕਦੇ ਹੋ। ਇੰਟਰਲਿੰਕ ਹੈ ਇੱਕ ਪਾਸੇ ਜੀ, ਦੂਸਰੇ ਪਾਸੇ ਚੰਡੀਗੜ੍ਹ ਸਵੀਟਸ, ਖਸਰਾ ਨੰਬਰ ਸੇਮ, ਖਤੌਨੀ ਨੰਬਰ ਸੇਮ, ਯਾਨੀ ਕਿ ਇੱਕੋ ਪ੍ਰੀਮਿਸਿਸ ਹੋ ਗਿਆ। ਦੋਨੋਂ ਪਾਸੇ ਤੁਸੀਂ ਪੜ੍ਹ ਸਕਦੇ ਹੋ। ਮੈਂ ਇਸ ਕਰਕੇ ਤੁਹਾਨੂੰ ਡਾਕੂਮੈਂਟਰੀ ਐਵੀਡੈਂਸ ਨਾਲ ਦੇ ਰਿਹਾ। It means it is running from the same premises. ਇਸੇ ਤਰੀਕੇ ਨਾਲ ਦੂਸਰੀ MP Agrotech Tonics and Prakash ਮਸਾਲੇ, ਇਹ ਵੀ ਇੱਕੋ ਥਾਂ ਦੇ ਨੇ। ਔਰ ਇਹਨਾਂ ਨੇ ਕੀ ਕੀਤਾ, ਕਿੰਨੀ ਮੈਨੇਜਮੈਂਟ ਕੀਤੀ ਹੈ ਇਸ ਸਾਰੇ ਇਸ਼ੂਜ਼ ਦੇ ਉੱਤੇ, ਮੈਂ ਤੁਹਾਨੂੰ ਦਿਖਾ ਰਿਹਾ। ਨੈਕਸਟ ਕੱਢੋ ਜੀ ਟੈਂਡਰਸ। ਆਹ ਦੇਖੋ ਜੀ, ਉਹਨਾਂ ਦੀ ਸ਼ੀਟ ਜਿਹੜੀ ਬਣਦੀ ਹੈ ਡਿਪਾਰਟਮੈਂਟ ਦੀ ਕਿ ਕਿਹੜੇ ਬੰਦੇ ਨੇ ਕੀ ਕੀ ਕੋਟ ਕੀਤਾ। ਹੁਣ ਤੁਸੀਂ ਇਹ 'ਚ ਦੇਖੋਗੇ ਕਿ ਇੰਟਰਲਿੰਕ ਨੇ ਜਿਹੜਾ ਹੈਗਾ ਵਾ ਸਵੀਟ ਦਲੀਏ 'ਚ ਘੱਟ ਰੇਟ ਕੀਤਾ, ਬਾਕੀਆਂ ਨੇ 54 98 ਰੁਪਈਆ ਵੱਧ ਕੀਤਾ। ਔਰ ਨਮਕੀਨ ਦਲੀਏ ਦੇ ਵਿੱਚ ਐਮਪੀ ਐਗਰੋਟੋਨਿਕਸ ਨੇ ਘੱਟ ਕਰਤਾ, ਬਾਕੀਆਂ ਨੇ 54 98 ਰੁਪਈਆ ਵੱਧ ਕਰ ਦਿੱਤਾ। ਇਸੇ ਤਰੀਕੇ ਨਾਲ ਜਿਹੜਾ ਮੈਂ ਤੁਹਾਨੂੰ ਦੱਸਿਆ ਸਵੀਟ ਐਂਡ ਨਮਕੀਨ ਦਲੀਆ, ਇਹ ਤਾਂ ਵੰਡ ਲਏ। ਨੈਕਸਟ, ਨੈਕਸਟ। ਹਾਂ, ਹੁਣ ਇਹ ਆ ਗਿਆ ਜੀ ਤੁਹਾਡੇ ਕੋਲੇ ਪੰਜੀਰੀ ਦਾ। ਇਹਦੇ 'ਚ ਐਮਪੀ ਐਗਰੋਟੋਨਿਕਸ ਨੇ 59 ਰੁਪਏ 50 ਪੈਸੇ ਕੀਤਾ, ਚੰਡੀਗੜ੍ਹ ਨੇ 59 ਰੁਪਏ 95 ਪੈਸੇ ਕਰ ਦਿੱਤਾ, ਯਾਨੀ ਕਿ ਇਹ 'ਚ ਐਮਪੀ ਆ, ਬਾਕੀਆਂ ਨੇ 5-5 ਰੁਪਏ ਦਾ ਫਰਕ ਪਾ ਕੇ, 5 ਪੈਸੇ ਦਾ ਫਰਕ ਪਾ ਕੇ, 10 ਪੈਸੇ ਦਾ ਫਰਕ ਪਾ ਕੇ ਐਮਪੀ ਉਹਨੂੰ ਇੱਕ ਚੀਜ਼ ਦਾ ਦੇ ਦਿੱਤਾ। Next comes khichdi dry ready to use. ਇੱਥੇ ਪ੍ਰਕਾਸ਼ ਮਸਾਲੇ ਨੂੰ 52 ਰੁਪਏ 99 ਪੈਸੇ ਕੋਟ ਕਰਤਾ, ਦੂਜੇ ਨੇ 54 ਰੁਪਏ ਕੋਟ ਕਰ ਦਿੱਤਾ, ਯਾਨੀ ਕਿ ਪ੍ਰਕਾਸ਼ ਮਸਾਲੇ ਨੂੰ ਐਡਜਸਟ ਕਰ ਦਿੱਤਾ। ਟੈਂਡਰਿੰਗ ਇਹ ਚਾਰੋਂ ਕੰਪਨੀਆਂ ਪਲੱਸ ਇੱਕ ਦੋ ਕੰਪਨੀਆਂ ਹੋਰ ਹੀ ਕਰ ਰਹੀਆਂ ਨੇ। ਔਰ ਉਸ ਦੇ ਬਾਅਦ ਡਰਾਈ ਖਿਚੜੀ ਜਿਹੜਾ ਮੈਂ ਦੱਸਿਆ ਕਿ ਇਹਦਾ L1 L2 ਜਿਹੜਾ ਹੈਗਾ ਕਿਵੇਂ। ਔਰ ਇਹ 'ਚ ਇੱਕ ਚੀਜ਼ ਹੋਰ ਹੈ ਕਿ ਪਹਿਲੇ ਨੰਬਰ ਦੀ ਕੰਪਨੀ ਔਰ ਦੂਸਰੇ ਨੰਬਰ ਦੀ ਟੈਂਡਰ ਵਾਲੀ ਕੰਪਨੀ L1 ਔਰ L2 ਦੇ ਰੂਪ ਦੇ ਵਿੱਚ ਦੋਨਾਂ ਨੂੰ ਪ੍ਰੋਪੋਰਸ਼ਨੇਟਲੀ ਵੰਡ ਦਿੰਦੇ ਆ ਇਹ। ਯਾਨੀ ਕਿ ਆਹ ਤੁਹਾਡੇ ਸਾਹਮਣੇ ਹੈ, L1 ਦਿੱਤਾ ਪ੍ਰਕਾਸ਼ ਮਸਾਲੇ ਨੂੰ ਤੇ ਚੰਡੀਗੜ੍ਹ ਸਵੀਟ ਨੂੰ L2 ਦੇਤਾ ਨਾਲ।
L2 ਦੇ ਵਿੱਚ ਪ੍ਰੋਪੋਰਸ਼ਨੈਲਿਟੀ ਜਿਵੇਂ 60% ਉਹਨੂੰ ਦੇ ਦਿੱਤਾ ਕੰਮ ਤੇ 40% ਉਹਨੂੰ ਦੇ ਦਿੱਤਾ, ਐਵਰੇਜ ਪ੍ਰਾਈਸ ਕੱਢ ਕੇ। ਜਿਹੜੀਆਂ ਕੰਪਨੀਆਂ ਨੂੰ ਇਹ ਮਾਲ ਸਪਲਾਈ ਕਰਨ ਵਾਸਤੇ ਦਿੱਤਾ, ਉਹ ਸਾਰੀਆਂ ਸਾਰੀਆਂ ਆਪਸ ਦੇ ਵਿੱਚ ਮਿਲੀਆਂ ਹੋਈਆਂ ਸੀ। ਸਾਰਾ ਡਾਕੂਮੈਂਟਰੀ ਐਵੀਡੈਂਸ ਤੁਹਾਡੇ ਸਾਹਮਣੇ ਮੈਂ ਰੱਖ ਦਿੱਤਾ ਹੈ। ਔਰ ਇਹ 'ਚ ਇੱਕ ਹੋਰ ਚੀਜ਼ ਹੈ, ਜਿਹੜੀ ਚੰਡੀਗੜ੍ਹ ਸਵੀਟਸ ਹੈਗੀ ਹੈ, ਇਹ ਅੱਗੇ ਹਿਮਾਚਲ ਨੂੰ ਇਹਨਾਂ ਨੇ ਸਵੀਟਸ ਦਿੱਤੀਆਂ ਸੀਗੀਆਂ। ਨੈਕਸਟ, ਨੈਕਸਟ, ਇਹ ਦੇਖੋ ਜੀ, ਹਿਮਾਚਲ ਦੇ ਵਿੱਚ ਜਦੋਂ ਇਹ ਅਖਬਾਰਾਂ ਦੀਆਂ ਕਟਿੰਗਸ ਤੁਹਾਡੇ ਸਾਹਮਣੇ ਨੇ, ਹਿਮਾਚਲ ਗਵਰਨਮੈਂਟ ਨੇ, ਹਿਮਫੈਡ ਨੇ ਇਸ ਨੂੰ ਬਲੈਕਲਿਸਟ ਕੀਤਾ ਹੋਇਆ for supply of sweets with fungus and substandard. ਇਹ ਤੁਹਾਡੇ ਸਾਹਮਣੇ ਜਿਹੜੀਆਂ ਮੈਂ ਸਕਰੀਨ ਦੀਆਂ ਜਿਹੜੀ ਚੀਜ਼ਾਂ ਰੱਖਣੀਆਂ ਸੀ, ਹਜੇ ਹੋਰ ਅੱਗੇ ਆਉਣਗੀਆਂ। ਔਰ ਦੇਖੋ, ਕਿਸੇ ਫਰਮ ਨੂੰ ਤੁਸੀਂ ਫੇਵਰ ਕਰਨੀ ਹੈ, ਮੰਨ ਲਈ ਗੱਲ, ਇੱਥੇ ਤੱਕ ਵੀ ਮੈਂ ਮੰਨ ਲੈਣਾ ਕਿ ये रिश्ता क्या कहलाता है इन फर्मों के साथ, ये तो आम आदमी पार्टी ही बताएगी। ਆਪਾਂ ਉੱਥੇ ਤੱਕ ਵੀ ਮੰਨ ਲੈਂਦੇ ਆ। ਜਿਹੜੇ ਇੰਗਰੀਡੀਐਂਟਸ ਜਿਹੜੇ ਬੱਚਿਆਂ ਨੂੰ ਦਿੱਤੇ ਜਾਣੇ ਸੀਗੇ, ਜਦੋਂ ਉਹਦੇ ਨਾਲ ਵੀ ਖਿਲਵਾੜ ਹੋਏ, ਤੇ ਇਸ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ। ਕਿਸ ਹੱਦ ਤੱਕ ਗਿਰੇਗੀ ਆਮ ਆਦਮੀ ਪਾਰਟੀ ਦੀ ਸਰਕਾਰ? ਜਿਹੜਾ ਵੇਰਕਾ ਪ੍ਰੋਡਕਟ ਦਿੰਦਾ ਸੀਗਾ, ਚਲੋ ਕੋਈ, ਵੇਰਕਾ ਜਿਹੜੇ ਪ੍ਰੋਡਕਟਸ ਦਿੰਦਾ ਸੀਗਾ, ਉਹਦੇ ਵਿੱਚ ਆਟਾ, ਸ਼ੂਗਰ, ਬੇਸਨ, ਦੇਸੀ ਘਿਓ, ਵਿਟਾਮਿਨਸ ਐਂਡ ਮਿਨਰਲਸ ਦੀ ਪੰਜੀਰੀ ਬਣਾ ਕੇ ਦਿੰਦਾ ਸੀਗਾ। Again I'm just note ਕਰਨ ਦੀ ਗੱਲ ਹੈ, ਦੇਸੀ ਘਿਓ ਐਂਡ ਵਿਟਾਮਿਨਸ ਐਂਡ ਮਿਨਰਲਸ। ਔਰ ਜਿਹੜੀਆਂ ਇਹ ਕੰਪਨੀਆਂ ਸਪਲਾਈ ਕਰਨਗੀਆਂ, ਇਹ ਰਿਫਾਈਨਡ ਆਇਲ ਦੀ ਪੰਜੀਰੀ ਦੇਣਗੀਆਂ। ਦੇਸੀ ਘਿਓ ਕਿੱਥੇ, ਰਿਫਾਈਨਡ ਆਇਲ ਕਿੱਥੇ ਔਰ ਵਿਟਾਮਿਨਸ ਐਂਡ ਮਿਨਰਲਸ, ਜਦਕਿ ਗਰਭਵਤੀ ਭੈਣਾਂ ਵਾਸਤੇ, ਦੁੱਧ ਪਿਆਉਣ ਵਾਲੀਆਂ ਭੈਣਾਂ ਵਾਸਤੇ ਔਰ ਛੋਟੇ ਬੱਚਿਆਂ ਨੂੰ ਦੁੱਧ ਪਿਆਉਣ ਵਾਲੀ ਭੈਣਾਂ ਤੇ ਜਿਹੜੇ ਆਪਣੇ ਛੋਟੇ ਬੱਚੇ ਨੇ, ਵਿਟਾਮਿਨ ਐਂਡ ਮਿਨਰਲਸ ਦੇ ਮੇਨ ਇੰਗਰੀਡੀਐਂਟ ਹੈ ਉਹਦਾ।
ਜੈਨ ਸਾਹਿਬ।
ਮਤਲਬ ਇਸ ਹੱਦ ਤੱਕ ਫੇਵਰ ਹੋਈ। ਇੱਥੇ ਵੀ ਨਹੀਂ ਰੁਕੇ, ਇੱਥੇ ਵੀ ਨਹੀਂ ਰੁਕੇ। ਅਗਲਾ ਤੁਹਾਨੂੰ ਇਹ ਟਰਮਸ ਐਂਡ ਕੰਡੀਸ਼ਨਸ ਦਿਖਾਣੇ ਜੀ, ਲਾਸਟ, ਨੈਕਸਟ। ਇਸ ਤੋਂ ਪਹਿਲਾਂ ਆਹ ਦੇਖੋ ਜੀ, ਇਹ ਜਿਹੜਾ ਉਹਨਾਂ ਦਾ ਐਗਰੀਮੈਂਟ ਹੋਇਆ, ਇਹਦੇ ਵਿੱਚ ਲਗਭਗ 57% ਔਰ 50% ਜਿਹੜਾ ਹੈਗਾ ਵਾ ਵੀਟ ਹੁੰਦਾ ਪੰਜੀਰੀ 'ਚ, ਆਟੇ ਦੇ ਉਹ ਤੋਂ ਬਣਨੀ ਹੈ।
Wheat will be provided free of cost by the Markfed. Wheat will be provided free of cost, ਜਿਹੜਾ ਕਿ 50% ਜਾਂ 57%, 48% ਜੋ ਵੀ ਉਹਦਾ ਹੁੰਦਾ ਹੋਏਗਾ, ਉਹ ਮਾਰਕਫੈਡ ਆਪਣੇ ਕੋਲੋਂ ਦੇਗੀ ਫ੍ਰੀ ਆਫ ਕਾਸਟ ਇਹਨਾਂ ਕੰਪਨੀਆਂ ਨੂੰ, ਜਦ ਕਿ ਉਹ ਪਹਿਲਾਂ ਵੇਰਕਾ ਨੂੰ ਨਹੀਂ ਸੀਗੀਆਂ। ਕਿੱਥੇ ਤੱਕ ਲੁੱਟ ਪਾਵਾਂਗੇ ਆਪਾਂ? ਕਿੱਥੇ ਤੱਕ ਲੁੱਟਾਂਗੇ? ਔਰ ਇਸ ਤੋਂ ਵੀ ਅੱਗੇ ਚੱਲੀਏ ਆਪਾਂ। ਨੈਕਸਟ, ਆਹ ਤੁਹਾਡੇ ਸਾਹਮਣੇ ਚਾਰਟ ਹੈ ਜੀ, ਇਹ ਹੈ ਬੈਨੀਫੀਸ਼ੀਅਰੀਜ਼ ਦਾ ਚਾਰਟ। 28/2/2023 ਨੂੰ ਬੈਨੀਫੀਸ਼ੀਅਰੀ ਕਿੰਨੇ ਸੀਗੇ? ਮੇਰੀ ਰਾਈਟ ਸਾਈਡ ਤੇ ਹੈਗਾ 10,46,056 ਔਰ 30/6/2024 ਨੂੰ ਕੀ ਹੋਇਆ? 15,67,634। ਕਿਆ ਕੋਈ ਵੀ ਦੱਸ ਸਕਦਾ ਹੈ ਕਿ 1.5 ਸਾਲ ਦੇ ਵਿੱਚ ਪੰਜਾਬ 'ਚ ਐਸੀ ਕਿਹੜੀ ਨੇੜੀ ਆ ਗਈ ਕਿ ਇੰਨੀਆਂ ਭੈਣਾਂ ਪ੍ਰੈਗਨੈਂਟ ਵੀ ਹੋ ਗਈਆਂ, ਇੰਨੇ ਬੱਚੇ ਵੀ ਜੰਮ ਗਏ ਔਰ ਇੰਨੇ ਹੋ ਗਏ? ਡੇਢ ਗੁਣਾ 1.5 ਸਾਲ 'ਚ ਇੰਨੇ ਬੈਨੀਫੀਸ਼ੀਅਰੀ ਕਿਵੇਂ ਵਧੇ? ਇਹਦਾ ਵੀ ਕੁਝ ਸਮਝ ਤੋਂ ਬਾਹਰ ਹੈਗਾ। 1.5 ਸਾਲ 'ਚ ਡੇਢ ਗੁਣਾ ਬੈਨੀਫੀਸ਼ੀਅਰੀਜ਼ ਵੱਧ ਜਾਣ, ਇਹ ਆਪਣੇ ਆਪ 'ਚ ਇੱਕ ਪ੍ਰਸ਼ਨ ਹੈ, ਕਿਉਂਕਿ ਜਿੰਨੇ ਬੈਨੀਫੀਸ਼ੀਅਰੀ ਹੋਣਗੇ, ਕੇਂਦਰ ਸਰਕਾਰ ਕੋਲ ਓਨਾ ਪੈਸਾ ਆਏਗਾ। ਸੋ ਇਹ ਸਾਰਾ ਚੀਜ਼ਾਂ ਜਿਹੜੀਆਂ ਹੈਗੀਆਂ, ਜਿਸ ਤਰੀਕੇ ਨਾਲ ਵੱਡੇ ਪੈਮਾਨੇ ਤੇ ਇਸ ਆਂਗਣਵਾੜੀ ਦੇ ਵਿੱਚ ਜਿਹੜਾ ਰਾਸ਼ਨ ਦਿੱਤਾ ਜਾ ਰਿਹਾ, ਉਹ 'ਚ ਘਪਲਾ ਹੋਇਆ, ਇਹ ਤੁਹਾਡੇ ਸਾਹਮਣੇ ਰੱਖਿਆ ਹੈਗਾ। ਮੈਂ ਕਹਿੰਦਾ ਤੁਸੀਂ ਠੀਕ ਹੈ, ਅਸੀਂ ਮੰਨਦੇ ਹਾਂ ਤੁਸੀਂ ਕਿਕਬੈਕਸ ਵਾਲੀ ਸਰਕਾਰ ਹੋ, ਜਿਹੜਾ ਵੀ ਕੰਮ ਕਰਨਾ ਤੁਸੀਂ ਉਹਦੇ ਕਿਕਬੈਕਸ ਕਰਨੀ ਹੈ, ਚਾਹੇ ਉਹ ਦਿੱਲੀ ਲੀਕਰ ਪਾਲਿਸੀ ਹੋਵੇ, ਪੰਜਾਬ ਦੀ ਲੀਕਰ ਪਾਲਿਸੀ ਹੋਵੇ ਜਾਂ ਹੋਰ ਜਿਹੜੇ ਕੰਮ ਹੋਣ, ਤੁਹਾਨੂੰ ਆਦਤ ਹੈਗੀ ਹੈ ਕਿਕਬੈਕਸ ਲੈਣ ਦੀ। ਪਰ ਕਮ ਸੇ ਕਮ 6 ਸਾਲ ਤੋਂ ਛੋਟੇ ਬੱਚਿਆਂ ਦੇ ਪੋਸ਼ਣ ਵਾਸਤੇ, ਬੱਚਿਆਂ ਨੂੰ ਦੁੱਧ ਪਿਲਾਉਣ ਵਾਲੀਆਂ ਮਹਿਲਾਵਾਂ ਵਾਸਤੇ, ਗਰਭਵਤੀ ਮਹਿਲਾਵਾਂ ਵਾਸਤੇ, ਜਿਹਨਾਂ ਵਾਸਤੇ ਤਾਂ ਕਿ ਉਹਨਾਂ ਦੇ ਜਿਹੜੇ ਬੱਚੇ ਆਣ ਉਹ ਫਿਜ਼ੀਕਲੀ ਫਿਟ ਹੋਣ, ਨਿਊਟ੍ਰੀਸ਼ੀਅਸ ਫੂਡ ਉਹਨਾਂ ਨੂੰ ਮਿਲੇ, ਉਹਦੇ ਵਾਸਤੇ ਵੀ ਸਕੀਮ 'ਚ ਤੁਸੀਂ ਇੱਦਾਂ ਦੀ ਹੇਰਾਫੇਰੀਆਂ ਕਰੋਗੇ? ਕਿਆ ਤੁਸੀਂ ਉਹਨਾਂ ਨੂੰ ਜ਼ਹਿਰ ਪਰੋਸੋਗੇ? ਫੰਗਸ ਦਾ ਜਿਹੜਾ ਤੁਹਾਨੂੰ ਦਿਖਾਇਆ, ਕਿਆ ਜਿਹੜੀ ਵੀ ਭੈਣ ਜਾਂ ਛੋਟਾ ਬੱਚਾ ਫੰਗਸ ਵਾਲੀ ਖਾ ਲੇਗਾ, ਕਿਆ ਉਹ ਸਰਵਾਈਵ ਕਰ ਪਾਏਗਾ? ਮਤਲਬ ਕਹਿਣ ਦਾ ਇਹ ਹੈ ਕਿ ਕਿਸ ਟੈਂਡਰ 'ਚ ਘੋਟਾਲਾ, ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਦਾ ਤਾਕ ਤੇ ਰੱਖੀਆਂ, ਔਰ ਉਹਦੇ ਨਾਲ ਨਾਲ ਤੁਸੀਂ ਜਿਸ ਤਰੀਕੇ ਦੇ ਨਾਲ ਇੱਕ ਪੌਸ਼ਟਿਕ ਆਹਾਰ ਦੇਣ ਦੀ ਬਜਾਏ ਜ਼ਹਿਰ ਪਰੋਸਣ ਦਾ ਕੰਮ ਕੀਤਾ, ਮੈਂ ਸਮਝਦਾ ਪੰਜਾਬ ਦੀ ਜਨਤਾ ਨਾਲ ਇਸ ਤੋਂ ਵੱਡੀ ਗੱਦਾਰੀ ਕੋਈ ਨਹੀਂ ਹੋ ਸਕਦੀ।
ਤੁਹਾਡਾ ਭ੍ਰਸ਼ਟਾਚਾਰ ਤੇ ਮਾਫ ਕਰਨ ਜੋਗਾ ਨਹੀਂਗਾ, ਲੇਕਿਨ ਜਿਹੜਾ ਤੁਸੀਂ ਉਹਨਾਂ ਦੇ ਜਾਨ ਮਾਲ ਨਾਲ ਖਿਲਵਾੜ ਕਰ ਰਹੇ ਹੋ, ਉਹ ਕਿਸੇ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ, ਮਾਫ ਨਹੀਂ ਕੀਤਾ ਜਾ ਸਕਦਾ। ਔਰ ਮੇਰੀ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਹੈ, ਇਸ ਆਮ ਆਦਮੀ ਪਾਰਟੀ ਸਰਕਾਰ ਨੂੰ, ਅਸੀਂ ਮੰਗ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਕਿ ਸਾਰੇ ਐਪੀਸੋਡ ਦੀ ਇਨਕੁਆਇਰੀ ਸੀਬੀਆਈ ਜਾਂ ਰਿਟਾਇਰਡ ਔਰ ਸਿਟਿੰਗ ਜੱਜ ਕੋਲੋਂ, ਹਾਈ ਕੋਰਟ ਦੇ ਜੱਜ ਕੋਲੋਂ ਕਰਾਈ ਜਾਣੀ ਚਾਹੀਦੀ ਹੈ ਔਰ ਜਿਹੜੇ ਵੀ ਇਹ 'ਚ ਦੋਸ਼ੀ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਬ ਸਟੈਂਡਰਡ ਔਰ ਉੱਲੀ ਲੱਗਿਆ ਭੋਜਨ ਪਰੋਸਣ ਵਾਲੀਆਂ ਫਰਮਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਿਹੜਾ ਮੰਤਰੀ ਇਹਦਾ ਰਿਸਪੌਂਸਿਬਲ ਹੈਗਾ, ਉਹਦੀ ਅਕਾਊਂਟੇਬਿਲਟੀ ਫਿਕਸ ਹੋ ਕੇ ਉਹ 'ਤੇ ਐਕਸ਼ਨ ਹੋਣਾ ਚਾਹੀਦਾ। ਇਹ ਜਨਤਾ ਨਾਲ ਧਰੋਹ ਦੀ ਔਰ ਭ੍ਰਸ਼ਟਾਚਾਰ ਦੀ ਇੱਕ ਅੰਤ ਹੈਗਾ ਹੈ ਕਿ ਕਿਸ ਲੈਵਲ ਤੱਕ ਇਹ ਸਰਕਾਰ ਗਿਰ ਗਈ ਹੈ। ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਪੰਜਾਬ ਦੀ ਜਨਤਾ ਨੇ ਤੇ ਇੱਕ ਬਦਲਾਅ ਵਾਸਤੇ 92 ਵਿਧਾਇਕ ਦੇ ਕੇ ਇਹਨਾਂ ਨੂੰ ਬਣਾਇਆ ਸੀਗਾ, ਲੇਕਿਨ ਬਦਲਾਅ ਐਸਾ ਲਿਆਂਦਾ ਕਿ ਭੈਣਾਂ ਔਰ ਬੱਚਿਆਂ ਦੇ ਜਾਨ ਮਾਲ ਨਾਲ ਵੀ ਇਹਨਾਂ ਨੇ ਖੇਡਣਾ ਸ਼ੁਰੂ ਕਰ ਦਿੱਤਾ। ਆਪ ਜੀ ਸਾਹਮਣੇ ਇਹੀ ਵਿਸ਼ਾ ਰੱਖਣਾ ਸੀਗਾ। ਜੇ ਆਪ ਜੀ ਦਾ ਕੋਈ ਪ੍ਰਸ਼ਨ ਹੋਏਗਾ ਤਾਂ ਮੈਂ ਉਹਦੇ ਜਵਾਬ ਵਾਸਤੇ ਤਿਆਰ।
ਸੀਬੀਆਈ ਤੋਂ ਕਰਾਉਣੀ ਚਾਹੀਦੀ ਹੈ ਜਾਂ ਰਿਟਾਇਰਡ ਹਾਈ ਕੋਰਟ ਦੇ ਜੱਜ ਤੋਂ ਕਰਾਉਣੀ ਚਾਹੀਦੀ ਹੈ?
ਸੀਬੀਆਈ ਔਰ ਸਿਟਿੰਗ ਔਰ।